ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ low BP ਦੇ ਬਾਰੇ। ਗਰਮੀ ਕਾਰਨ ਬਹੁਤ ਲੋਕਾਂ ਦਾ ਬੀਪੀ ਲੋ ਹੁੰਦਾ ਹੈ, ਜ਼ਿਆਦਾਤਰ ਸਾਡੀਆਂ ਬੀਬੀਆਂ ਦਾ ਜੋ ਕਿਚਨ 'ਚ ਕੰਮ ਕਰਦੀਆਂ ਹਨ। ਜ਼ਿਆਦਾ ਪਸੀਨਾ ਆਉਣ ਕਾਰਨ ਸਿਰ ਚਕਰਾਉਣਾ ਜਾਂ ਫਿਰ ਦਿਲ ਘਬਰਾਉਣਾ, ਉਸ ਕਾਰਨ ਬੀਪੀ ਲੋ ਹੋ ਜਾਂਦਾ ਹੈ। ਔਨ the spot ਤੁਸੀਂ ਥੋੜ੍ਹਾ ਜਿਹਾ ਨਮਕ ਪਾਣੀ ਪੀ ਸਕਦੇ ਹੋ, ਉਸ ਦੇ ਨਾਲ ਬੈਸਟ ਰਿਜ਼ਲਟ ਮਿਲੂਗਾ। ਜੇਕਰ ਤੁਹਾਡਾ ਰੋਜ਼ ਬੀਪੀ ਲੋ ਹੁੰਦਾ ਹੈ ਤਾਂ ਤੁਸੀਂ ਇਸ ਤਰੀਕੇ ਨੂੰ ਜ਼ਰੂਰ ਅਪਣਾਓ। ਇੱਕ ਗਲਾਸ ਪਾਣੀ ਲਓ ਗਰਮ, ਉਸ ਵਿੱਚ ਪਾ ਦਿਓ ਥੋੜ੍ਹਾ ਜਿਹਾ ਸ਼ਹਿਦ, 4 ਚੁਟਕੀ ਕਾਲਾ ਨਮਕ, 4 ਚੁਟਕੀ ਕਾਲੀ ਮਿਰਚ, ਉਸ ਨੂੰ ਸਿਪ ਸਿਪ ਕਰਕੇ ਪੀਓ। ਥੋੜ੍ਹੇ ਹੀ ਟਾਈਮ ਵਿੱਚ ਤੁਹਾਡਾ ਬੀਪੀ ਨੋਰਮਲ ਹੋ ਜਾਊਗਾ। ਇਸ ਦੇ ਨਾਲ ਹਰ ਰੋਜ਼ ਖਜੂਰ ਖਾਣੀ ਆ ਅਤੇ ਤੁਸੀਂ ਦਹੀਂ ਜ਼ਰੂਰ ਖਾਓ, ਉਸ ਨਾਲ ਵੀ ਤੁਹਾਨੂੰ ਫਾਇਦਾ ਮਿਲੇਗਾ। ਇੱਕ ਚਮਚ ਲੌਂਗ ਪੀਸ ਲਓ, 1/4 ਚਮਚ ਨਮਕ ਲੈ ਲਓ, ਇੱਕ ਚੁਟਕੀ ਆਪਣੀ ਜੀਭ ਥੱਲੇ ਰੱਖੋ, ਤੁਸੀਂ ਦੇਖੋਗੇ 2-3 ਮਿੰਟ ਵਿੱਚ ਹੀ ਬੀਪੀ ਨੋਰਮਲ ਹੋ ਜਾਵੇਗਾ। ਇੱਕ ਗਲਾਸ ਪਾਣੀ ਲਓ, ਉਸ 'ਚ ਗੁੜ ਪਾਓ, ਥੋੜ੍ਹਾ ਨਮਕ, ਥੋੜ੍ਹਾ ਜਿਹਾ ਨਿੰਬੂ ਦਾ ਰਸ, ਸਵੇਰੇ ਸ਼ਾਮ ਇਸ ਦਾ ਸੇਵਨ ਕਰੋ, ਇਸ ਤੋਂ ਵੀ ਤੁਹਾਨੂੰ ਫਾਇਦਾ ਮਿਲੇਗਾ। ਤੁਸੀਂ ਕੀ ਕਰਨਾ ਦੋਸਤੋ, 20-25 ਦਾਣੇ ਕਿਸ਼ਮਿਸ਼ ਦੇ ਲੈਣੇ ਆ, ਰਾਤ ਭਰ ਪਾਣੀ 'ਚ ਭਿਓ, ਸਵੇਰੇ ਉਸਨੂੰ ਮਿਕਸੀ 'ਚ ਪੀਸ ਲਓ, ਜੂਸ ਬਣਾ ਲਓ। ਸਵੇਰੇ ਖਾਲੀ ਪੇਟ ਇਸ ਜੂਸ ਨੂੰ ਪੀਣਾ ਸ਼ੁਰੂ ਕਰ ਦਿਓ। ਇਸ ਤੋਂ ਵਧੀਆ ਅਤੇ ਸਸਤੀ ਰੈਸਪੀ ਤੁਹਾਨੂੰ ਕਿਤਿਓਂ ਨਹੀਂ ਮਿਲ ਸਕਦੀ। ਇਸ ਦੇ ਨਾਲ ਤੁਹਾਡਾ ਬੀਪੀ ਨੋਰਮਲ ਹੀ ਰਹੂਗਾ, ਬਹੁਤ ਫਾਇਦਾ ਮਿਲੇਗਾ। ਹਰ ਰੋਜ਼ ਤੁਲਸੀ ਦੇ ਪੱਤੇ ਖਾਓ ਜਾਂ ਫਿਰ ਤੁਲਸੀ ਦੀ ਚਾਹ ਪੀਓ, ਫਾਇਦਾ ਮਿਲੇਗਾ। ਤੁਸੀਂ ਕੌਫੀ ਵੀ ਲੈ ਸਕਦੇ ਹੋ, ਇਸ ਦੇ ਨਾਲ ਵੀ ਬੀਪੀ ਜਲਦੀ 'ਚ ਹੀ ਨੋਰਮਲ ਹੋ ਜਾਂਦਾ ਹੈ। ਇੱਕ ਗਲਾਸ ਪਾਣੀ ਲਓ, ਉਸ ਵਿੱਚ ਮੁਲੱਠੀ ਉਬਾਲ ਲਓ, ਉਸ ਪਾਣੀ ਨੂੰ ਨਾਲ ਵੀ ਬੀਪੀ ਨੋਰਮਲ ਹੁੰਦਾ ਹੈ ਅਤੇ ਫਾਇਦਾ ਮਿਲੇਗਾ। ਜੇ ਹੋ ਸਕੇ ਤਾਂ ਹਰ ਰੋਜ਼।